ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਭਾਈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਟੌਰਾਂ ਸ਼ੌਰਾਂ ਕੱਢੀਆਂ ਹੋਈਆਂ ਜੀ। ਨੂਰੂ ਮੇਰਾ ਮੇਰੀ ਗੋਦੀ ਚੜ੍ਹਿਆ ਹੋਇਆ ਹੈ, ਲੱਡੂ ਸਾਡਾ ਹੈ। ਇਹ ਮੈਂ ਚੱਕਿਆ ਵਾ ਇਦਾਂ ਤਾਂ ਏ ਭਾਈ, ਮੀਂਹ ਪੈ ਕੇ ਹਟਿਆ, ਪੈਰ ਕਰੀ ਫਿਰਦੀ ਆ ਗਿੱਲੇ। ਮੈਂ ਕਿਹਾ ਕਿਤੇ ਚਿੱਟੇ ਕੁੜਤੇ ਪਜਾਮੇ ਦਾ ਹੋਰੇ ਨਾ ਡਿਜ਼ਾਈਨ ਪਾ ਦੇਵੇ ਕਿਤੇ ਸੈਂਡਲ ਵਾਲੇ ਉੱਪਰ, ਹੈਂ। ਤਾਂ ਕਰਕੇ ਮੈਂ ਇਦਾਂ ਚੱਕੀ ਆ ਜੀ, ਹੈਂ। ਇਹਨੂੰ ਪਤਾ ਲੱਗ ਗਿਆ ਵੀ ਹੁਣ ਚਾਚੂ ਨੇ ਕਰਨਾ ਬਲੌਗ ਸ਼ੁਰੂ। ਅੰਦਰ ਤੇ ਭੱਜੀ ਭੱਜੀ ਆਈ, ਦੇਖ ਲਓ ਮੇਰੇ ਮਗਰੇ ਮਗਰ, ਮਗਰੇ ਮਗਰ। ਹੈਂ? ਹੈਂ, ਤੈਨੂੰ ਪਤਾ ਲੱਗ ਗਿਆ ਤਾਂ ਫਿਰ ਸਤਿ ਸ੍ਰੀ ਅਕਾਲ ਨਹੀਂ ਬੁਲਾਈ? ਉਧਰ ਨੂੰ ਮੂੰਹ ਕਰਕੇ ਦੇਖ, ਹੱਥ ਜੋੜ ਕੇ ਬੁਲਾਈ ਦੀ ਪੁੱਤ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੱਪ ਵੀ ਕਰ ਦੇ ਇੱਕ। ਹਾਏ, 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 ਹਾਏ। ਤੇ ਬਹੁਤ ਬਹੁਤ ਧੰਨਵਾਦ ਆ ਭਾਈ ਤੁਹਾਡਾ, ਤੁਸੀਂ ਸਾਡੀ ਨੂਰ ਨੂੰ ਬਹੁਤ ਪਿਆਰ ਦਿੰਦੇ ਆ ਸਾਰੇ ਬਲੌਗਾਂ 'ਚ। ਤੇ ਕੱਲ ਮੈਂ ਬਲੌਗ ਪਾਇਆ ਸੀਗਾ ਜਿਹਦੇ 'ਚ ਇਹ ਚੌਲ ਖਾਂਦੀ ਦੀ ਖੜੀ, ਚੌਲਾਂ ਦੀ ਇਹ ਸ਼ੌਕੀਨ ਆ ਜੀ ਪੂਰੀ, ਹੈਂ। ਚੌਲ ਤਾਂ ਇਹਨੂੰ ਚਾਹੇ ਦੁੱਧ ਨਾ ਮਿਲੇ, ਪਰ ਚੌਲ ਇਹਨੂੰ ਮਿਲ ਜਵੇ ਨਾ, ਇੰਨੀ ਖੁਸ਼ ਹੁੰਦੀ ਆ ਵੀ ਗੱਲੇ ਛੱਡ ਦੋ। ਤੇ ਕੱਲ ਵਾਲੀ ਵੀਡੀਓ 'ਚ ਬਹੁਤ ਸੋਹਣੇ ਸੋਹਣੇ ਕਮੈਂਟ ਤੁਸੀਂ ਕਰੇ ਹੋਏ ਆ ਨੂਰ ਵਾਸਤੇ। ਨੂਰ ਨੂੰ ਭਾਈ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ, ਹਨਾ। ਸਾਰੇ ਕਹਿ ਰਹੇ ਆ ਨੂਰ ਕਿਊਟ ਬਹੁਤ ਆ, ਨੂਰ ਕਿਊਟ ਬਹੁਤ ਆ। ਹੈਂ ਉਹ ਨੂਰ, ਤੂੰ ਕਿਊਟ ਆ? ਪਾਪਾ ਦਾ ਕਰ ਦੇ ਚਾਚੀ ਇੱਧਰ ਉਹ ਊਂ ਕਰਕੇ। ਇਹ ਲੱਡੂ ਸਾਡਾ ਕਿਆ ਭਾਜਾ। ਬਸ ਜ਼ਿਆਦਾ ਹੀ ਨੇ ਫਿਰ ਰੱਟਾ ਲਾ ਲਿਆ ਵੀ ਹਾਂ ਬਸ ਹੁਣ ਸਤਿ ਸ੍ਰੀ ਅਕਾਲ ਬੁਲਾਉਣੀ ਫਿਰ ਉਧਰ ਨੂੰ। ਜੇ ਰੱਟਾ ਲਾ ਲਿਆ ਵਾ ਵੀ ਹੁਣ ਜਾਣਾ ਉਧਰ ਨੂੰ, ਹੋਰ ਪਾਸੇ ਦਿਖ ਗਿਆ ਕੁਛ ਉਧਰ ਨੂੰ। ਇਹ ਮਰਜ਼ੀ ਦੀ ਮਾਲਕਣ ਆ। ਉਰੀ ਆ ਜਾ, ਉਰੀ ਗਿੱਲੀ ਨਾ ਹੋ ਜੀ। ਤੇ ਹੁਣ ਭਾਈ ਚੱਲੇ ਆ ਜੀ ਭੈਣ ਕੋਲ ਨੂੰ ਅੱਜ। ਭੈਣ ਕੋਲ ਕੁਛ ਬਾਜ਼ਾਰ ਵਿੱਚ ਸਮਾਨ ਸਮੂਨ ਲੈਣਾ ਜੀ, ਹਨਾ। ਪਹਿਲਾਂ ਅੱਜ ਮੇਰੇ ਤੇ ਲੈ ਕੇ ਨਹੀਂ ਆ ਹੋਇਆ ਕਿਉਂਕਿ ਮੀਂਹ ਲੱਗ ਗਿਆ ਤਾ ਜਦੋਂ ਮੈਂ ਦੁੱਧ ਤੋਂ ਆਇਆ, ਤਾਂ ਕਰਕੇ ਫਿਰ ਮੈਂ ਸਿੱਧਾ ਹੀ ਆ ਗਿਆ। ਮੈਂ ਕਿਹਾ ਪਹਿਲਾਂ ਵੀ ਚਲੋ ਘਰਾਂ ਚੱਲੀਏ, ਫਿਰ ਵਾਪਸ ਜਾਂਦੇ ਹੋਏ ਲੈ ਜਾਂਗੇ ਸਮਾਨ। ਹੁਣ ਚੱਲਦੇ ਆ ਜੀ ਬਾਜ਼ਾਰ ਵਿੱਚੋਂ ਕਿਆ ਕੁਛ ਲੈਣਾ ਏ, ਹਨਾ, ਤੇ ਉਹ ਜਾ ਕੇ ਅੱਗੇ ਦੇਖਦੇ ਆ ਤੇ ਮਿਲਦੇ ਆ ਜੀ ਤੁਹਾਨੂੰ ਬਾਜ਼ਾਰ 'ਚ ਜਾ ਕੇ। ਭਾਈ ਗੱਡੀ ਵੀ ਨਹੀਂ ਧੋ ਹੋਈ, ਗੱਡੀ ਦਾ ਵੀ ਬੁਰਾ ਹਾਲ ਹੋਇਆ ਪਿਆ।
ਹੁਣ ਤੁਹਾਨੂੰ ਗੱਡੀ ਧੋਣੀ ਯਾਦ ਆ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪਾਪਾ ਜੀ ਦੇਖ ਲਓ ਕੰਮ ਇਹਨਾਂ ਦੇ।
ਕੱਪੜੇ ਮਾੜੇ ਤੂੰ ਚੱਕ ਪਿੱਛੇ।
ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਚੱਕਦੀ ਹਾਂ। ਪਹਿਲਾਂ ਆਹ ਦੇਖ ਲਓ ਉਧਰ। ਹੁਣ ਜਾਣਾ ਹੈ, ਹੁਣ ਜਾਣਾ ਹੈ, ਹੁਣ ਇਹਨਾਂ ਨੂੰ ਆਹ ਚੀਜ਼ ਯਾਦ ਆ ਗਈ, ਦੇਖ ਲਓ। ਦੇਖ ਲਓ ਪਾਪਾ ਜੀ, ਹੁਣ ਟਾਈਮ ਪਰ ਯਾਦ ਆਉਂਦੀ ਇਹਨਾਂ ਨੂੰ ਸਾਰੀਆਂ ਚੀਜ਼ਾਂ। ਜਾਂ ਸਾਨੂੰ ਪਤਾ ਕਹਿ ਕੇ ਗਏ, ਤੁਸੀਂ ਰੈਡੀ ਨਹੀਂ ਹੋਈਆਂ, ਤੁਸੀਂ ਆਏ ਨਹੀਂ ਹੋਈਆਂ, ਤੁਸੀਂ ਉਹ ਨਹੀਂ ਹੋਈਆਂ।
ਚਲੋ ਪੁੱਤ।
ਨਾ ਹੁਣ ਆਪਣੇ ਵਾਰੀ ਨੂੰ ਬੋਲਤੀ ਬੰਦ ਹੋਈ ਵੀ, ਕਿਆ ਗੱਲ?
ਮੈਂ ਰੈਡੀ ਦੀ ਗੱਲ ਥੋੜੀ ਆ, ਗੱਡੀ, ਗੱਡੀ ਥੋੜੀ।
ਅਸੀਂ ਤਾਂ ਖੜੇ ਨਾ ਤਿਆਰ ਹੋ ਕੇ, ਸਾਨੂੰ ਵੇਟ ਇਸ ਟਾਈਮ ਕੌਣ ਕਰਾ ਰਿਹਾ ਹੈ? ਰਵਿੰਦਰ ਸਿੰਘ।
ਬਸ ਹੋ ਗਿਆ, ਮੈਟੇ ਝਾੜਨੇ ਤੇ ਮੈਟ ਝਾੜ ਲਏ ਆਪਾਂ।
ਬਾਬਾ, ਅੱਛਾ, ਉਹਦੇ ਕੋਈ ਕੀਮਤ ਨਹੀਂ, ਬਸ ਕੀ ਕਰੀਏ।
ਮੈਟ ਝਾੜ ਹੋ ਗਏ, ਬਸ ਰੈਡੀ ਆ ਕੰਮ ਹੈ। ਗੱਡੀ ਧੋਣ ਦਾ ਟਾਈਮ ਨਹੀਂ ਜੀ ਲੱਗਿਆ ਕਾਫੀ।
ਬਿਜ਼ੀ ਬਹੁਤ ਰਹਿੰਦੇ, ਕੀ ਕਰੀਏ, ਰੱਬ ਨੂੰ ਜਾਨ ਦੇਣੀ, ਕੀ ਕਰੀਏ, ਅੰਨੇ ਬਿਜ਼ੀ।
ਉਹ ਤਾਂ ਫਿਰ ਹੈਗਾ ਹੀ ਆ ਬਿਜ਼ੀ, ਬਿਜ਼ੀ ਬੰਦੇ ਆ।
ਤੁਸੀਂ ਬਚਾ ਕੇ।
ਤੇ
ਇਹਦਾ ਜਦੋਂ ਲੱਗਿਆ ਵਾ ਵੀ ਐਨ ਦੇਖਣਾ, ਲੱਸ਼ ਲੱਸ਼ ਕਰਨਾ ਵੀ ਰਵਿੰਦਰ ਸਿੰਘ ਦੇ ਦਾਗ ਲੱਗਿਆ ਵਾ।
ਉਹ ਫਿਰ ਚਿੱਟਾ ਕੁੜਤਾ ਪਜਾਮਾ ਕਿਹਨੇ ਕਹਿਣਾ ਇਹਨੂੰ?
ਤੇ ਫਿਰ ਹੈ ਦਾਗ ਲੱਗੇ ਤੇ ਹੀ ਕਹਿਣਾ।
ਨਾ ਨਾ, ਆਹੋ ਫਿਰ ਦਾਗ ਲੱਗੇ ਤੇ ਚਿੱਟੇ ਦਾ ਆਹੀ ਰੰਗ ਹੁੰਦਾ।
ਲੈ, ਨਹੀਂ ਇਹ ਤਾਂ ਭਾਈ। ਜਾਣ ਦੋ, ਜਾਣ ਦੋ, ਜਾਣ ਦੋ। ਇੱਕ ਤਾਂ ਡਾਇਰੈਕਸ਼ਨ ਵੀ ਸਾਨੂੰ ਹੀ ਦੱਸਣੀ ਪੈਂਦੀ ਆ ਵੀ ਇੱਧਰ ਨੂੰ ਜਾਣਾ, ਉੱਧਰ ਨੂੰ ਜਾਣਾ। ਚਲ ਠੀਕ ਆ ਪਾਪਾ ਜੀ, ਆਉਂਦੇ ਅਸੀਂ ਟਾਈਮ ਨਾਲ।
ਵੀ ਜਾਈਏ।
ਜਾ ਆਈਏ ਅਸੀਂ ਦੀਦੀ ਕੋਲ। ਮੰਮੀ ਪਾਪਾ ਜੀ ਕਹਿੰਦੇ ਤਾਂ ਹੁਣੇ ਮੈਨੂੰ ਛੱਡ ਜਾਂਦੇ ਆ, ਆਪ ਜਾ ਆਉਂਦੇ ਆ। ਘਰ ਵੀ ਰਹਿਣਾ ਜ਼ਰੂਰੀ ਹੈ ਥੋੜਾ ਬੰਦੇ ਨੂੰ। ਚਲੋ ਠੀਕ ਆ ਜੀ, ਫਿਰ ਰੋਪੜ ਜਾ ਕੇ ਮਿਲਦੇ ਆ। ਪਹੁੰਚ ਗਏ ਜੀ ਅਸੀਂ ਬਾਈਪਾਸ ਤੇ। ਮੀਂਹ ਬਾਅਦ ਚੋਂ ਪੈਂਦਾ, ਹੜ੍ਹ ਸਾਡੇ ਰੋਪੜ 'ਚ ਪਹਿਲਾਂ ਆ ਜਾਂਦੇ ਆ ਇਸ ਕਰਕੇ। ਬਟ ਹੁਣ ਫਿਰ ਵੀ ਬਹੁਤ ਜ਼ਿਆਦਾ ਠੀਕ ਹੋ ਗਿਆ। ਕਿਤੇ ਕਿਤੇ ਹਲੇ ਵੀ ਹਾਲਾਤ ਥੋੜੇ ਜਿਹੇ ਹੈਗੇ ਆ ਨਾਜ਼ੁਕ ਜਿਹੇ, ਜਿਨ੍ਹਾਂ ਨੂੰ ਕਹਿ ਦਈਏ ਆਪਾਂ। ਅੱਜ ਬੜਾ ਰਸ਼ ਆ।
ਰਸ਼ ਜਿਹਾ ਲੱਗਦਾ, ਹਾਂ, ਮੈਂ ਵੀ ਉਹੀ ਕਹਿਣ ਲੱਗਿਆ ਤਾ, ਅੱਜ ਰਸ਼ ਜਿਹਾ।
ਅੱਜ ਕਿਆ ਚੀਜ਼ ਆ? ਅੱਜ ਦਿਨ ਕਿਆ ਵੈਸੇ?
ਦਿਨ ਅੱਜ ਹੈਗਾ ਸੋਮਵਾਰ।
ਤੇ ਅੱਛਾ, ਹਾਂ, ਸੋਮਵਾਰ ਨੂੰ।
ਉਹ ਲਾਈਟਾਂ ਪਰ ਤਾਂ ਹੋ ਜਾਂਦਾ ਏ, ਲਾਈਟਾਂ ਪਰ ਤਾਂ ਖਾਸਾ ਭੀੜ ਜੀ ਹੋ ਜਾਂਦੀ ਹੈ, ਜਾਂ ਲਾਈਟ ਹੋਈ ਹੁੰਦੀ।
ਹਾਂ।
ਹੁਣ ਘਟ ਗਿਆ ਤੇ।
ਹੁਣ ਘਟ ਗਿਆ। ਉਹ ਕਿਹੜੀਆਂ ਹਲੇ ਵੀ ਪੈ ਰਹੀਆਂ ਮੀਂਹ ਦੀਆਂ।
ਅੱਗੇ ਦੇਖ ਲਾ ਮੰਮੀ, ਮੀਤ ਦੀਦੀ ਨੂੰ ਸੰਧਾਰਾ ਦੇਣਾ ਜਦ ਪਹਿਲਾਂ ਦੇ ਟਾਈਮਾਂ 'ਚ।
ਹੋਰ ਟੈਂਪੂ ਜਾਣਾ ਹੀ ਨੇ।
ਜਿਹੜਾ ਦੂਏ ਨੇ ਤੇ ਉਹਦੇ ਬੜੇ ਭੂੰਡ ਜੇ।
ਹਾਂ।
ਯਾਰ ਗਲਤੀ ਕਰੀ, ਜੇ ਹੁਣ ਹੁੰਦਾ ਆਪਾਂ ਨੇ ਦੀਦੀ ਨੂੰ ਉਹਦੇ ਪਰੇ ਦੇ ਕੇ ਆਉਣਾ ਤਾਂ।
ਭੂੰਡ ਜੇ ਹੁੰਦੇ ਤੇ ਨਾ ਅੱਗੇ ਦੂਏ।
ਆਪਣੇ ਇੱਧਰ ਚੱਲਦੇ ਵੀ ਨਹੀਂ ਨਾ ਹੈਗੇ ਉਹ ਲੰਬੇ ਸਾਰੇ ਮੂਹਰੇ ਤੇ ਤਿੱਖੇ।
ਹਾਂ, ਹਾਂ, ਜਿਹੇ ਜਿਹੇ ਫਿਲਮਾਂ ਫੁਲਮਾਂ ਹੁੰਦੇ ਆ।
ਹਾਂ, ਹਾਂ, ਮੂਹਰੇ ਤੇ ਤਿੱਖੇ।
ਤੇ ਉਹਦੇ ਪਰ ਜਾਣਾ, ਇੱਥੇ ਤੇ ਖੈਰਾਬਾਦ ਤੇ ਬਹਿ ਜਾਣਾ। ਜਾ ਰਹੇ ਆ ਝੱਲੀਆਂ ਨੂੰ।
ਕਿਆ ਹੋ ਗਿਆ ਉਹ?
ਤੇ
ਬੱਚਾ
ਫੇਰ?
ਫੇਰ ਕਿਆ, ਦੇਖ ਲੈ ਹੁਣ, ਚੱਲ ਹੁਣ ਰੱਬ ਨੇ ਭਾਈ।
ਹੁਣ ਗੱਡੀ ਵਾਲੇ ਕਰਤੇ, ਚਲੋ।
ਬਥੇਰਾ ਕੋ ਦੇਤਾ ਪਰਮਾਤਮਾ ਨੇ, ਹੁਣ ਨੀ ਕਾਸੇ ਦੀ ਥੋੜ ਹੈਗੀ।
ਵੈਸੇ ਇੱਕ ਗੱਲ ਆ, ਉਹ ਮੂਹਰੇ ਤੇ ਤਿੱਖੇ ਵਾਲੇ ਚ ਮੈਂ ਵੀ ਆਪਣੀ ਨਾਨੀ ਨਾਲ ਬਥੇਰਾ ਗਈ ਆਂ। ਨਾਨੀ ਨਾਲੇ ਗਈ ਆਂ ਪਰ ਮੈਂ।
ਅੱਛਾ।
ਐ ਹੁੰਦਾ ਨਾ, ਉਹ ਸਾਡਾ ਆਪਣਾ ਵੀ ਟਾਈਮ ਯਾਦ ਆ ਜਾਂਦਾ। ਇੱਕ ਲੰਘਿਆ ਤਾਂ ਸਾਈਕਲ ਵਾਲਾ ਆਪਣੇ ਪਿੰਡ ਵਾਲਾ ਹੀ।
ਹਾਂ, ਇਹ ਗੱਲ ਹੈ।
ਤਾਂ ਅਸੀਂ ਵੀ ਸੋਚਦੇ ਤੇ ਵੀ ਅਸੀਂ ਵੀ ਕਿਸੇ ਵਕਤ ਸਾਈਕਲਾਂ ਪਰ ਜਾਣਾ, ਨਿਆਣੇ ਲੈ ਕੇ। ਸਾਈਕਲ ਭਾਪੇ ਤੇਰੇ ਨੇ ਚਲਾਉਣਾ, ਮੈਂ ਪਿੱਛੇ ਨਿਆਣਾ ਲੈ ਕੇ ਬੈਠਣਾ, ਤਾਂ ਦਵਾਈ ਦਵਾ ਕੇ ਲਿਆਉਣੀ।
ਤਾਂ ਹੀ ਕਹਿੰਦੇ ਵੀ ਟਾਈਮ ਯਾਦ ਰੱਖਣਾ ਚਾਹੀਦਾ ਵੀ ਕੱਲ ਅਸੀਂ ਸਾਈਕਲਾਂ ਪਰ ਤੇ, ਫਿਰ ਸਕੂਟਰਾਂ ਪਰ, ਫਿਰ ਮੋਟਰਸਾਈਕਲ, ਅੱਜ ਗੱਡੀ 'ਚ, ਕਿਸੇ ਟਾਈਮ ਮਹਾਰਾਜ ਨੇ ਜਹਾਜ਼ਾਂ ਵਾਲੇ ਵੀ ਕਰ ਦੇਣੇ।
ਗੱਡੀਆਂ ਹੋ ਗਈਆਂ। ਹੋਰ, ਹੋਰ।
ਹਨਾ, ਐਦਾਂ ਦੀ ਗੱਲਾਂ।
ਸਭ ਕੁਛ ਪਰਮਾਤਮਾ ਦੇਈ ਜਾਂਦਾ।
ਸਭ ਕੁਛ ਦੇਈ ਜਾਂਦਾ ਟਾਈਮ ਅਨੁਸਾਰ।
ਸਬਰ ਸੰਤੋਖ।
ਸਰਦਾਰ ਜੀ ਦੇ ਫਰੈਂਡ ਦੀ ਦੁਕਾਨ ਆ ਗਈ ਜੀ, ਗਿੰਦੂ ਸਿੰਘ ਦੀ।
ਸਬਰ ਸੰਤੋਖ ਨਾਲ ਸਭ ਕੁਝ ਮਿਲਦਾ ਹੈ।
ਆਹ ਦੇਖ ਲੈ, ਮੈਡਮ ਨੇ ਤਿੰਨ ਚਾਰ ਵਾਰ ਗੱਡੀ ਵਿਚਾਲੇ ਹੀ ਰੋਕ ਲਈ ਆ, ਹੁਣ ਫੇਰ ਇੱਥੇ ਮੋੜ ਪਰ।
ਪਤਾ ਨਹੀਂ ਕਿਆ ਹੋਈ ਜਾਂਦਾ ਇਹਨੂੰ।
ਆ ਹੁਣ ਆਏ ਬ੍ਰੇਕ ਵੀ ਆਏ ਲਾਉਂਦੀ, ਇੱਕੇ ਲਖਤ ਮੂਹਰੇ ਲਿਆ ਕੇ।
ਤੁਸੀਂ ਧਿਆਨ 'ਚ ਰੱਖੋ ਭਾਈ।
ਦੇਖ ਲੈ, ਰਿਸ਼ਤੇਦਾਰੀ 'ਚ ਜਾਣਾ ਅਸੀਂ, ਤਾਂ ਵੀ ਬੱਸਾਂ ਉਹਦੇ ਪਰ ਜਾਣਾ, ਸਾਈਕਲ ਪਰ ਜਾਣਾ ਰੋਪੜ ਤੱਕ।
ਹਾਂ ਵੀ। ਹਾਂ।
ਫੇਰ ਬੱਸ ਲੈਣੀ ਉੱਥੇ ਤੇ।
ਅੱਛਾ, ਅੱਛਾ।
ਹੋਰ ਬੱਸਾਂ ਪਰ, ਸਾਈਕਲਾਂ ਪਰ ਜਾਂਦੇ ਤੇ ਭਾਈ।
ਚਲੋ।
ਨਹੀਂ ਟੈਂਪੂ।
ਮੰਮੀ, ਉਹ
ਜੇ ਪਾਪਾ ਨਹੀਂ ਹੁੰਦਾ ਤਾਂ, ਜੇ ਪਾਪਾ ਨਹੀਂ ਹੁੰਦਾ ਤਾਂ ਫੈਕਟਰੀ ਗਿਆ ਵਾ।
ਮੀਂਹ ਫੇਰ ਲੱਗ ਗਿਆ।
ਫੇਰ?
ਫੇਰ ਅਸੀਂ ਖੈਰਾਬਾਦ ਤੱਕ ਤੁਰ ਕੇ ਆਉਣਾ, ਨਿਆਣਾ ਚੱਕ ਕੇ, ਕੰਮ ਨਿਬੇੜ ਕੇ, ਫੇਰ ਨਿਆਣਾ ਲੈ ਕੇ ਜਾਣਾ ਰੇੜੇ ਪਰ ਬੈਠ ਕੇ। ਰੇੜੇ ਹੁੰਦੇ ਤੇ ਪਹਿਲਾਂ।
ਮੰਮੀ, ਇੱਕ ਗੱਲ, ਉਹ ਸਮੇਂ ਦੇ ਵੀ ਲਾਗੇ ਨਜ਼ਾਰੇ ਹੀ ਤੇ, ਹਨਾ?
ਹਾਂ।
ਨਜ਼ਾਰੇ ਹੀ ਤੇ। ਹੁਣ ਤੁਸੀਂ ਦੇਖ ਲਓ, ਸਮੇਂ ਨੂੰ ਯਾਦ ਕਰ ਕਰਕੇ ਖੁਸ਼ ਹੁੰਦੇ ਹੋ।
ਉਹ 2 ਰੁਪਏ ਲੈਂਦਾ ਤਾ ਉਹ ਰੇੜੇ ਵਾਲਾ।
ਰੇੜੇ ਵਾਲਾ ਮੰਮੀ?
ਹੋਰ 2 ਜਾਂ ਰੁਪਈਆ ਜਾਂ 2।
ਮੈਨੂੰ ਰੇੜੇ ਵਾਲਾ ਟਾਈਮ ਨਹੀਂ ਯਾਦ ਹੈਗਾ ਊਂ, ਬਾਕੀ ਤਾਂ ਚੱਲ ਖਾਸੇ ਆ ਟੈਂਪੂ ਟੂੰਪੂ ਜੇ ਤਾਂ ਜਦ ਜਿਹੜੇ ਬੜੇ ਟੈਂਪੂ ਚੱਲਦੇ ਤੇ, ਉਹ ਤਾਂ ਚੱਲ ਯਾਦ ਆ।
ਹਾਂ। ਹਾਂ, ਰੇੜੇ ਤਾਂ ਛੋਟੇ ਜਿਹੇ ਹੁੰਦੇ ਆ, ਤੁਸੀਂ ਤਾਂ ਹੋਇਆ ਵੀ ਨਹੀਂ ਤਾਂ ਜਦ ਰੇੜੇ ਚੱਲਦੇ ਤੇ।
ਹਾਂ, ਉਹ ਪਹਿਲਾਂ ਦੀ ਗੱਲ ਆ ਨਾ।
ਰੇੜੇ ਪਰ ਆਉਣਾ ਜਾਣਾ ਹੈ।
ਹੋਰ।
ਬਲਦ ਵਾਲਾ ਰੇੜਾ
ਬਲਦ ਨਹੀਂ, ਘੋੜੇ ਵਾਲਾ।
ਅੱਛਾ, ਘੋੜੇ ਵਾਲਾ ਰੇੜਾ।
ਘੋੜੇ ਵਾਲਾ।
ਹੋਰ ਕਿਆ?
ਵੀ ਹੁੰਦਾ ਤਾਂ
ਉੱਪਰ ਸਾਈਡ ਤੇ ਬੈਠਣੇ ਵਾਲੀਆਂ ਸੀਟਾਂ ਜਿਹੀਆਂ ਬਣੀਆਂ ਵੀਆਂ ਹੁੰਦੀਆਂ ਬਹੁਤ ਸੋਹਣੀਆਂ।
ਉਹ ਨਾ ਕਿਸੇ ਲੱਤਾਂ ਟਕਾ ਕੇ ਬਹਿ ਜਾਣਾ।
ਟਾਂਗਾ ਟਾਈਪ।
ਮੈਂ ਕਹਿੰਦਾ ਟਾਂਗਾ ਨਹੀਂ, ਆ ਜਿਹੇ ਜਿਹੇ ਰੇੜੇ ਕਾ ਤੂੜੀ ਢੋਂਦੇ ਆ।
ਟਾਂਗਾ।
ਅੱਛਾ, ਬਸ ਉਹ ਸਮਝ ਲਓ।
ਉਹੀ।
ਆਮੇ ਰੇੜਾ।
ਆਮ ਰੇੜਾ।
ਓਕੇ, ਠੀਕ ਆ, ਠੀਕ ਆ, ਠੀਕ ਆ।
ਹੋਰ ਕਿਆ, ਉਹ ਤਾਂ ਬਸ ਸਾਰੇ ਖਾਸੇ ਜਣੇ ਨੇ ਬਹਿ ਜਾਣਾ।
ਹਾਂ।
ਅੱਗੇ ਪਿੱਛੇ ਹੋ ਕੇ, ਪਿੱਛੇ ਆਦਮੀ, ਪਿੱਛੇ ਤੀਵੀਆਂ, ਪਿੱਛੇ ਨਿਆਣੇ ਵਾਲੀਆਂ, ਅੱਗੇ ਪਿੱਛੇ ਹੋ ਕੇ ਬਹਿ ਜਾਣਾ, ਕਿਸੇ ਨੇ ਲੱਤਾਂ ਲਟਕਾ ਲੈਣੀਆਂ ਉੱਧਰ ਉੱਧਰ ਨੂੰ, ਗੱਭੇ ਨੂੰ ਤੀਵੀਆਂ ਨੇ ਬਹਿ ਜਾਣਾ।
ਹਾਂ।
ਉਹ ਬਾਈ, ਉਹ ਵੀ
ਜੇ ਟੈਂਪੂ ਨਹੀਂ ਤੇ ਚੱਲਦੇ, ਘੱਟ ਚੱਲਦੇ ਤੇ ਬੱਸਾਂ ਕਾ ਚੱਲਦੀ ਤੀ ਮਾੜੀ ਮੋਟੀਆਂ, ਜਾਂ ਰੇੜੇ ਜ਼ਿਆਦਾ ਚੱਲਦੇ ਤੇ, ਫੇਰ ਟੈਂਪੂ ਆ ਗਏ।
ਕੰਮ ਕਰੂੰਗੇ, ਜਦ ਝੱਲੀ ਵਾਲੀ ਦੀਦੀ ਦੇ ਨਿਆਣਿਆਂ ਦੇ ਵਿਆਹ ਹੋਗੇ, ਆਪਾਂ ਰੇੜੇ ਪਰ ਨਾਨਕੇ ਛੱਕ ਲੈ ਕੇ ਜਾਵਾਂਗੇ। ਦੇਖਿਓ।
ਆਹੋ।
ਇੱਕ ਟਰੈਕਟਰ ਕਰ ਲਿਆ, ਇੱਕ ਰੇੜਾ ਕਰ ਲਿਆ। ਮੰਮੀ, ਜਾਂਦੇ ਹੁੰਦੇ ਤੇ ਸਜਾ ਕੇ ਐਨ, ਮੈਂ ਕਹਿੰਦੀ ਵਧੀਆ ਢੰਗ ਦੇ ਨਾਲ। ਹੁਣ ਨਾਨਕੇ ਮੇਰੇ ਟਰੈਕਟਰ ਪਰ ਆਏ ਤੇ।
ਤੁਹਾਨੂੰ ਮੈਂ ਰੇੜਾ ਚਲਾਉਂਦੇ ਨਹੀਂ ਕਦੀ ਦੇਖਿਆ, ਤੁਸੀਂ ਚਲਾਉਂਗੇ?
ਚਲਾਉਂਗੇ?
ਚਲਾ ਲੂੰਗਾ, ਮੈਨੂੰ ਕਿਆ।
ਰੇੜਾ ਕੋਈ ਔਖਾ ਨਹੀਂ, ਮੈਂ ਵੀ ਚਲਾਇਆ।
ਰੇੜਾ ਪਹਿਲਾਂ ਚਲਾਇਆ ਮੈਂ, ਰੇੜਾ ਜਦ ਕੱਖ ਕੰਡਾ।
ਤੈਂ ਖਰੇ ਕਿੱਥੇ ਚਲਾ ਲਿਆ ਰੇੜਾ?
ਉਹ ਮੰਮੀ, ਬਲਦ ਵਾਲਾ ਰੇੜਾ।
ਅੱਛਾ, ਬਲਦ ਵਾਲਾ। ਮੈਂ ਖਰੇ ਘੋੜੇ ਵਾਲਾ।
ਲੈ, ਘੋੜੇ ਵਾਲਾ ਨਹੀਂ, ਬਲਦ ਵਾਲੇ ਦੀ ਗੱਲ।
ਮੈਂ ਘੋੜੇ ਵਾਲੇ ਦੀ ਗੱਲ ਕਰਦੀ ਆ।
ਜਦ ਵਿਆਹ ਤੋਂ ਆਈ, ਮੈਂ ਤਾਂ
ਇੱਧਰ ਬੱਚਿਆਂ ਨੂੰ ਭਾਈ ਛੁੱਟੀਆਂ, ਛੁੱਟੀ ਵੀ ਹੋ ਗਈ।
ਆਪਣਾ ਨੌਕਰ ਹੀ ਲੈ ਤੇ
ਸਾਰਿਆਂ ਨੂੰ।
ਉਹ ਤਾਂ ਤੂੰ ਕਿਆ ਘੁੰਮੀ ਜਾਂਦਾ ਚੱਕਲੇ ਵਾਂਗੂ?
ਤੇ ਪਾਪਾ ਜਿੱਦਾਂ ਭਾਜੀ ਦੁੱਧ ਪਾਉਂਦੇ, ਮੈਂ ਦੇਖਿਆ ਨਹੀਂ ਨਾ ਚਲਾਉਂਦਿਆਂ ਨੂੰ ਕਦੀ।
ਮੈਂ ਇੱਕ ਦੋ ਵਾਰੀ ਰੇੜਾ ਮੈਂ ਵੀ ਚਲਾਇਆ।
ਮੇਰਾ ਇਦਾਂ ਹੁਣ ਮੈਂ ਜਿੱਦਾਂ ਹੁਣ ਦੁੱਧ ਦਾ ਕੰਮ ਕਰਕੇ
ਉਹੀ ਕਹਿੰਦੀ ਮੈਂ।
ਸਾਡੇ ਕੋਲ ਨਾ ਪਤਾ ਕਿਆ ਹੁੰਦਾ ਤਾ, ਉਹ ਹੁੰਦਾ ਤਾ, ਉਹ ਕਿਆ ਕਹਿੰਦੇ, ਗੱਡਾ ਹੁੰਦਾ ਤਾ ਦੋ ਬਲਦਾਂ ਵਾਲਾ।
ਗੱਡਾ। ਦੋ ਬਲਦਾਂ ਵਾਲਾ, ਉਹਦੇ ਲੱਕੜ ਦੇ ਟਾਇਰ ਹੁੰਦੇ ਤੇ ਐਡੇ ਐਡੇ ਬੜੇ।
ਲੱਕੜ ਦੇ, ਹਾਂ।
ਉਹ ਮੈਨੂੰ ਯਾਦ ਆ ਮੰਮੀ, ਦੇਖ ਲਾ।
ਉਹ ਤਾਂ ਟਾਇਰ ਹੁਣ ਤੱਕ ਪਿਆ, ਮੈਂ ਕਹਿੰਦੀ ਆਪਣੇ ਨਹੀਂ ਪੰਜਾਬ ਮੂਹਰੇ ਵਾਲਾ ਟਾਇਰੇ ਦਾ ਉਹ ਪਿਆ ਹਿੱਸਾ।
ਉਹ ਪੰਜਾਲਾ।
ਪੰਜਾਲਾ ਜਿਹਾ, ਹਾਂ, ਉਹ ਪਿਆ ਏ।
ਪੰਜਾਲਾ ਪਿਆ, ਪਰ ਮੈਨੂੰ ਗੱਡਾ ਹੁਣ ਵੀ ਯਾਦ ਆ ਮੈਨੂੰ ਇੱਕ ਵਾਰ।
ਮੈਨੂੰ ਬੋਲੀ ਆਉਂਦੀ, ਬੋਲੀ ਆਉਂਦੀ ਆ। ਪਹਿਲਾਂ ਮੈਂ ਬੋਲੀ ਪਾ ਲਵਾਂ। ਗੱਡੇ ਗਡੀਰੇ ਵਾਲਿਆ, ਗੱਡ ਹੌਲੀ ਹੌਲੀ ਤੋਰ, ਮੇਰੇ ਹਿੱਲਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਸ਼ੋਰ। ਲੜਾਈ।
ਹੌਲ।
ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਚਲੋ, ਚਲੋ, ਹੁਣ ਅੱਗੇ ਗੱਲ ਪੂਰੀ ਕਰੋ। ਦੇਖੋ, ਬੋਲੀ ਵੀ ਵਿੱਚ ਆਉਣੀ ਜ਼ਰੂਰੀ ਆ।
ਹਾਂ।
ਹਾਂ, ਹਾਂ।
ਹੋਰ ਕਿਆ? ਅੱਗੇ ਚੱਲਦੇ ਆ ਇੱਕਣਾ ਦੇ।
ਮੈਨੂੰ ਕਿੱਥੇ ਆਉਂਦਾ? ਅੱਛਾ, ਗੱਲ ਸੁਣਾਵਾਂ।
ਲੈ।
ਗੱਲ ਸੁਣਾ ਭਾਈ, ਗੱਲ।
ਮੈਂ ਕਿਹਾ ਕਿਤੇ ਕਹਿੰਦੀ ਆ ਬੋਲੀ ਸੁਣਾ।
ਬੋਲੀ ਤਾਂ ਮੈਂ ਪਾਤੀ, ਹੁਣ ਅੱਗੇ ਸੁਣਾਓ ਤੁਸੀਂ।
ਉਹ ਇੱਕ ਵਾਰ ਨਾ ਗੱਡੇ ਦਾ ਮੰਮੀ ਟਾਇਰ ਖੁੱਲ ਗਿਆ ਇੱਧਰ, ਉਹ ਚੰਨੀ ਭਾਈ ਹੋਰਾਂ ਦੇ ਘਰ ਕੋਲ।
ਹਾਂ।
ਰੇੜੂਆਣੇ ਤੇ ਪਤਾ ਨਹੀਂ ਕਿਆ ਲੱਦਿਆ ਵਾ ਤਾ ਭਾਈ। ਹੁਣ ਦੇਰ ਦੀ ਗੱਲ ਆ, ਮੈਂ ਛੋਟਾ ਜਿਹਾ ਹੁੰਦਾ ਤਾ ਜਦ। ਉਹ ਲੱਕੜ ਦੇ ਟਾਇਰ ਹੁੰਦੇ ਤੇ ਟਾਇਰ ਖੁੱਲ ਗਿਆ ਭਾਈ, ਉੱਥੇ ਬਹੁਤ ਔਖਾ ਟਾਇਰ ਉਹਨੂੰ ਕਰਿਆ, ਲਾਇਆ ਫਿਰ। ਤੇ
ਹਾਂ, ਟਾਇਰ ਵੀ ਬੜੇ ਬੜੇ ਹੁੰਦੇ ਤੇ ਉਹਨਾਂ ਦੇ, ਚੱਕਾ
ਲੱਕੜ ਦੇ ਟਾਇਰ ਹੁੰਦੇ ਤੇ। ਜਦ ਕਿਹੜਾ ਬੈਰਿੰਗ ਬੂਰਿੰਗ ਹੁੰਦੇ ਤੇ, ਉਹਦੇ ਮੂਹਰੇ ਬਸ ਆਏਂ ਉਹ ਠੋਕ ਦਿੰਦੇ ਤੇ ਸਰੀਆ
ਠੋਕ ਦਿੰਦੇ ਤੇ ਸਰੀਆ ਜਿਹਾ, ਨਾਲੇ ਉਹ ਹੁੰਦੀ ਤੀ ਗੁੱਲੀ ਜਿਹੀ, ਇੰਨੇ ਕੁ ਗੋਲ ਜਿਹਾ ਉਹ।
ਉਹੀ ਗੱਲ ਆ, ਉਹ ਚੱਲੀ ਜਾਂਦਾ ਤਾ।
ਬੱਲਬ ਹੁੰਦਾ ਏ।
ਹਾਂ।
ਐਕਾਂ ਗੋਲ ਜਿਹਾ ਹੁੰਦਾ ਤਾ ਦੂਆ ਉਹ।
ਬਿਲਕੁਲ, ਬਿਲਕੁਲ।
ਚਲੋ।
ਚੱਲ ਚੱਲੀ ਜਾਂਦਾ ਤਾ।
ਇਹ ਵੀ ਯਾਦਾਂ ਹੀ ਆ, ਦੇਖ ਲਓ।
ਹਾਂ।
ਇੰਨਾ ਕੁਛ ਕੀਤਾ।
ਉਹ ਟਾਈਮ ਥੋੜਾ ਬੰਦਾ ਭੁੱਲਦਾ ਏ।
ਨਹੀਂ ਭੁੱਲਦਾ।
ਮਹਾਰਾਜ ਨੇ ਦਿਨ ਫੇਰ ਤੇ ਸਭ ਕੁਝ ਦੇ ਤਾ ਪਰਮਾਤਮਾ ਨੇ। ਅਸੀਂ ਪਹਿਲੀ ਵਾਰ ਮੋਟਰਸਾਈਕਲ ਲੈ, ਸਾਨੂੰ ਇੰਨੀ ਖੁਸ਼ੀ ਚੜ੍ਹ ਗਈ ਵੀ ਅਸੀਂ ਮੋਟਰਸਾਈਕਲ ਲੈ ਲਿਆ, ਪਤਾ ਨਹੀਂ ਕਿਆ ਮਹਾਰਾਜ ਸਾਨੂੰ ਦਵਾਤਾ।
ਪਰ ਮੰਮੀ, ਇੱਕ ਗੱਲ ਦੇ ਤੁਸੀਂ ਗਵਾਹ ਏ, ਇੱਕ ਗੱਲ ਦੇ ਤੁਸੀਂ ਆਪ ਖੁਦ ਕਹੋਗੇ, ਦੇਖੋ, ਅੱਜ ਕੱਲ ਆਹ ਟਾਈਮ ਨਾਲੋਂ ਤੁਹਾਡੇ ਵਾਲਾ ਟਾਈਮ ਜ਼ਿਆਦਾ ਵਧੀਆ ਤਾ ਨਾ?
ਹੋਰ?
ਹੈਨਾ? ਖੁਸ਼ ਵੀ ਤਾਂ।
ਇੱਕ ਖੁਸ਼ ਵੀ ਤਾਂ, ਇੱਕ ਦੂਜੇ
ਛੋਟੀਆਂ ਛੋਟੀਆਂ ਖੁਸ਼ੀਆਂ ਵੀ ਆਪਾਂ ਕੱਢਦੇ ਤੇ।
ਹਾਂ, ਇੱਕ ਦੂਜੇ ਮਿਲਦੇ ਵੀ ਤੇ।
ਹਾਂ।
ਰਿਸ਼ਤੇ ਆਪ ਵੀ ਸੋਹਣੇ ਵਧੀਆ ਤੇ ਪੜੋਸੀ, ਸਾਰੀ ਦੁਨੀਆ।
ਜਦ ਪਤਾ ਆਪਾਂ ਗੱਲ ਕਰਦੇ ਇੱਕ ਵੈਸੇ, ਹੁਣ ਲੋਕਾਂ 'ਚ ਸਹਿਣਸ਼ੀਲਤਾ ਨਹੀਂ ਰਹੀ ਜਮਾਂ।
ਹਾਂ, ਆਪਣਾ ਪਰ ਰਿਹਾ ਹੀ ਨਹੀਂ।
ਜੇ ਕਿਸੇ ਨੇ ਮਾੜਾ ਮੋਟਾ ਕਿਸੇ ਨੂੰ ਕੁਝ ਕਹਿ ਤਾ, ਉਹ ਅਗਲਾ ਜਦੇ ਗੁੱਸਾ ਕਰ ਲੈਂਦਾ।
ਹੋਰ?
ਹੈਂ, ਉਹ ਚੀਜ਼ ਨਹੀਂ ਹੁਣ ਰਹੀ ਲੋਕਾਂ 'ਚ। ਉਹ ਆ ਕਿਆ ਹੋ ਗਿਆ?
ਉਹ ਸਰੀਆ ਸੁਰੀ ਤਾਰਦੇ, ਬਣਾਉਣਾ ਹੋਣਾ ਕੁਛ।
ਤੇ ਸਰੀਆ ਤਾਰਦੇ ਆ ਕਿ ਅੱਛਾ, ਗੱਡੀ ਫਸ ਗਈ।
ਗੱਡੀ ਫਸ ਗਈ ਹੋਣੀ, ਸਰੀਆ ਸੁਰੀਆ ਤਾਰ ਲੱਗੇ ਆ।
ਚਲੋ ਹੁਣ ਲਈਏ ਜੀ, ਬਾਜ਼ਾਰ ਵਿੱਚ ਅਸੀਂ ਆ ਗਏ, ਹੁਣ ਜਗ੍ਹਾ ਦੇਖੀਏ ਕਿਤੇ ਖੜਾਉਣ ਨੂੰ ਗੱਡੀ, ਫੇਰ ਲਈਏ ਜੀ।
ਉਹ ਬਾਹਰ ਪਰਾਂ ਤੇ ਲੈ ਲਈ ਬਿੰਦੇ।
ਤੁਸੀਂ ਬਾਹਰ ਤੇ ਲੈ ਲਓ ਕਿਤੇ ਤੇ ਬਿਸਕੁਟ।
ਪਤੀਸਾ ਬਾਹਰ ਤੇ ਨਹੀਂ ਮਿਲੂਗਾ?
ਪਤੀਸਾ ਤਾਂ, ਉਹ ਹਾਂ ਯਾਰ, ਪਤੀਸਾ ਤਾਂ ਉੱਧਰ ਮਿਲਣਾ ਤਾ।
ਫੇਰ ਐਂ ਕਰਦੇ ਆ।
ਹਾਂ।
ਹੋਰ ਸਮਾਨ ਲੈ ਲਓ ਜਿਹੜਾ
ਚੱਲ ਇੱਥੇ ਗੱਡੀ ਲਾ ਲੈਂਦੇ ਆ, ਫੇਰ ਇੱਧਰ ਨੂੰ ਘੁੰਮ ਜੂਗੇ ਜਾ।
ਆਹੋ, ਉੱਥੇ ਲਾ ਦੇ, ਪਰੇ ਨੂੰ ਬਾਹਰ ਕੱਢ ਕੇ ਲਾ ਦੇ ਗੱਡੀ ਉੱਧਰ।
ਨਹੀਂ, ਹੁਣ ਬਾਜ਼ਾਰ ਚੋਂ ਕਰਨ ਕਿਆ ਜਾਣਾ?
ਇੱਥੇ ਹੀ ਜਾਣਾ ਬਿਸਕੁਟ ਲੈਣ।
ਬਾਜ਼ਾਰ ਚ ਨਹੀਂ, ਬਿਸਕੁਟ ਨਹੀਂ ਲੈਣੇ। ਇੱਥੇ ਤੇ ਅਸੀਂ ਮੈਂ
ਆਹ ਫੜੀ ਆ ਦੁਕਾਨ, ਇੱਥੇ ਤੇ ਲੈ ਆਉਣੀ ਆ।
ਲੈ ਜਾਣੇ ਇੱਥੇ ਦੁਕਾਨ।
ਮਨਕੀਰਤ ਸੌਂ ਜਾ ਪੁੱਤ ਤੂੰ।
ਮਿਲਦੇ ਆ ਤੁਹਾਨੂੰ 2 ਮਿੰਟ ਤੱਕ ਜੀ। ਲਓ ਜੀ, ਪਹੁੰਚ ਗਏ ਹੁਣ ਆਪਾਂ ਦੁਕਾਨ ਤੇ। ਬਿਸਕੁਟ ਲਈਏ 2 ਕਿਲੋ ਬਿਸਕੁਟ। ਭਾਜੀ ਉਹਨਾਂ ਦੇ ਵੈਸੇ ਵਧੀਆ ਨਿਕਲੇ, ਪਹਿਲਾਂ ਵੀ ਜਿੰਨੇ ਭੈਣਾਂ ਨੂੰ ਦਿੱਤਾ ਸੰਧਾਰਾ ਉਹ ਵੀ ਲੈ ਕੇ ਗਏ। ਤੇ ਮਿੱਠਾ ਮੁੱਠਾ ਵੀ ਐਨ ਵਧੀਆ ਹਨਾ। ਬਣਾਉਣੇ ਤਾਂ ਆਪਣੇ ਤੇ, ਪਰ ਐਤਕੀ ਟਾਈਮ ਜਿਹਾ ਨਹੀਂ ਲੱਗਿਆ, ਅਚਾਰ ਅਚੂਰ ਜਿਹਾ ਪਾਉਣ ਕਰਕੇ ਮੰਮੀ ਦਾ ਬਿਜੀ ਰਹੇ। ਤੇ ਇਹਨਾਂ ਤੋਂ ਲੈ ਕੇ ਗਿਆ ਮੈਂ, ਬਹੁਤ ਵਧੀਆ ਚੀਜ਼ ਨਿਕਲੀ ਐਨ, ਮਿੱਠਾ ਮੁੱਠਾ ਵੀ ਵਧੀਆ ਸੀਗਾ ਤੇ ਵੈਸੇ ਵੀ ਟੇਸਟੀ ਤੇ ਖਾਣ ਨੂੰ। ਤੇ ਹੁਣ ਆਪਾਂ 2 ਕਿਲੋ ਲੈ ਲਏ ਬਿਸਕੁਟ। ਬਾਕੀ ਹੋਰ ਜਿਹੜਾ ਸਮਾਨ ਕੇਲੇ ਭਾਜੀ ਉਹਨਾਂ ਕੋਲ ਹੈਗੇ, ਕੇਲੇ ਵੀ ਉਰੀ ਤੋਂ ਹੀ ਲੈ ਲੈਣੇ ਆਪਾਂ ਨੇ। ਆ ਕੇਲੇ ਭਾਜੀ ਆਪਣੇ ਹੀ ਪਏ ਬਾਹਰ। ਅੱਛਾ, ਇਹ ਨਹੀਂ ਅੱਛਾ, ਫੇਰ ਠੀਕ ਆ। ਮੈਂ ਕਿਹਾ ਠੀਕ ਆ। ਚਲੋ। ਤੇ ਪਹਿਲਾਂ ਵਾਲੀ ਵੀਡੀਓ 'ਚ ਭਾਈ ਇੱਕ ਦਿਨ ਅਸੀਂ ਕਿਲੋ, ਭਾਈ ਕਹਿੰਦਾ 100 ਦੇ, ਕਹਿੰਦਾ ਚੱਲ 2 ਕਿਲੋ। ਕਰਦੇ ਆ ਦਰਜਨ ਕਰ। ਵਧੀਆ ਜਿਹਾ ਸਫਾਈ ਪਰ ਹੈ ਨਾ। ਇੱਕ ਤਾਂ ਮੀਂਹ ਪੈਣ ਕਰਕੇ ਨਾ ਬਾਜ਼ਾਰ 'ਚ ਸਾਰੇ 'ਚ ਚਿਕੜੇ ਚਿਕੜੀ ਜਿਹੀ ਹੋਈ ਪਈ ਆ। ਚਿੱਟੇ ਕੁੜਤੇ ਪਜਾਮੇ ਦਾ ਐਂ ਡਰ ਰਹਿੰਦਾ ਵੀ ਕੋਈ ਗੱਡੀ ਲੰਘਦੀ ਲੰਘਦੀ ਹੋਈ ਨਾ ਛਿੱਟੇ ਪਾ ਜਾਵੇ। ਨਾ ਹੌਲੀ ਨਹੀਂ ਜਾਂਦੇ ਲੋਕ। ਅੰਦਰ ਹੀ ਮੋੜੂੰਗਾ। ਲਓ ਜੀ, ਹੁਣ ਆਪਾਂ ਲੈ ਲਿਆ ਸਮਾਨ, ਮਿਲਦੇ ਆਂ ਤੁਹਾਨੂੰ ਅੱਗੇ। ਆ ਵੀ ਭਾਜੀ ਲਿਫਾਫੇ 'ਚ ਪਾ ਦਿਓ। ਕਿੰਨੇ ਹੋ ਗਏ ਜੀ ਆਪਣੇ, ਕਿੰਨੇ ਹੋ ਗਏ?
ਆ ਲੈ ਕੇ ਨਹੀਂ ਜਾਣਾ।
Rabinder aujla 5633।
ਕੋਈ ਕੱਟ ਹੁੰਦੇ ਆ, ਕੱਟ ਹੁੰਦੇ, ਪੱਖਾ ਪਾ ਦੇ।
Rabinder aujla 5633।
ਹਾਂਜੀ, ਲਓ ਜੀ, ਫਾਈਨਲੀ ਅਸੀਂ ਭਾਈ ਸਾਰਾ ਸਮਾਨ ਲੈ ਕੇ ਹਨਾ ਪਹੁੰਚ ਗਏ ਜੀ ਭੈਣ ਦੇ ਘਰਾਂ। ਤੇ ਮੀਂਹ ਲੱਗ ਗਿਆ ਹਲਕਾ ਹਲਕਾ। ਦੇਖ ਲਓ, ਕਿਸੇ ਟਾਈਮ ਜਦੋਂ ਇਹਨਾਂ ਨੇ ਇਹ ਮਕਾਨ ਪਾਇਆ ਤਾਂ ਉਦੋਂ ਮੈਂ ਸਮਝ ਲਓ ਵੀ ਉਰੇ ਆਇਆ ਹੋਇਆ ਸੀਗਾ, ਜਿੱਦਣ ਲੈਂਟਰ ਪਿਆ ਤਾਂ ਉਦੋਂ ਆਹ ਕੋਈ ਕੋਠੀ ਨਹੀਂ ਤੀ ਹੈਗੀ। ਆ ਪਿੱਛੇ ਇਹ ਮੰਦਿਰ ਬਣਿਆ ਹੋਇਆ ਜੀ, ਇੱਧਰ ਆ ਕੋਠੀਆਂ ਬਣੀਆਂ ਹੋਈਆਂ ਹੈਂ, ਤੇ ਇੱਧਰ ਕੋਠੀਆਂ ਬਣੀਆਂ ਹੋਈਆਂ, ਇੱਧਰ ਉਹ ਬੈਕ ਸਾਈਡ ਕੋਈ ਕੋਠੀ ਨਹੀਂ ਸੀ ਜੀ ਉਰੇ। ਤੇ ਮੈਨੂੰ ਯਾਦ ਆ ਜਦ ਲੈਂਟਰ ਪੈਂਦਾ ਤਾਂ ਤਕਰੀਬਨ ਹੋ ਗਏ ਘੱਟੋ ਘੱਟ 10-12 ਸਾਲ ਦੀ ਗੱਲ ਆ। ਇਹਨਾਂ ਦਾ ਕੱਲਿਆਂ ਦਾ ਹੀ ਮਕਾਨ ਤਾਂ ਉਰੇ। ਹੁਣ ਤਾਂ ਉਰੇ ਪੈਰ ਰੱਖਣ ਨੂੰ ਨਹੀਂ ਜੀ ਜਗ੍ਹਾ ਮਿਲਦੀ, ਹੈਂ। ਕਿਤੇ ਕੋਠੀਆਂ ਮਾਰ ਤਿੰਨ ਤਿੰਨ ਮੰਜ਼ਲੀ, ਚਾਰ ਚਾਰ ਮੰਜ਼ਲੀ ਪੈ ਗਈਆਂ, ਉਹ ਫਲੈਟ ਪੈ ਗਏ ਸਾਹਮਣੇ, ਉਹ ਤਾਂ ਮੈਂ ਕਹਿੰਦਾ ਹੁਣੇ 15-20 ਮੰਜ਼ਲੀ। ਤੇ ਜਿਹੜੀ ਇਹ ਧਰਤੀ ਆ ਬਾਈ, ਇਸ ਧਰਤੀ ਪਰ ਕਹਿ ਲਓ ਵੀ ਕਿਸੇ ਟਾਈਮ ਉਰੇ ਇੱਕ ਬਿਸਵਾ ਵੀ ਕਿਸੇ ਦਾ ਖਾਲੀ ਨਹੀਂ ਮਿਲਣਾ, ਜਿਹੜੇ ਹਿਸਾਬ ਗੱਲ ਉਰੇ ਆਬਾਦੀ ਵੱਧਦੀ ਜਾਂਦੀ ਹੈ, ਹਨਾ। ਤੇ ਚਲੋ ਬਾਕੀ ਪਹੁੰਚ ਗਿਆ ਜੀ ਭੈਣ ਦੇ ਘਰਾਂ। ਤੇ ਬਾਕੀ ਤੁਸੀਂ ਦੇਖਿਓ ਹੁਣ ਅਗਲੇ ਬਲੌਗ ਦੇ ਵਿੱਚ, ਭੈਣ ਨੂੰ ਮਿਲਦੇ ਆ, ਤੇਲ ਚੋਇਆ ਹਨਾ, ਤੇ ਸੰਧਾਰਾ ਦਿੱਤਾ ਭੈਣ ਨੂੰ, ਉਹ ਤੁਸੀਂ ਅਗਲੇ ਬਲੌਗ ਦੇ ਵਿੱਚ ਦੇਖਿਓ। ਜਦ ਤੱਕ ਵਾਸਤੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।